ਬਹੁਤ ਜ਼ਿਆਦਾ ਮੂੰਹ ਸੁੱਕਿਆ ਪਿਆ ਵੀਰੇ ਪਾਣੀ ਕੰਨੀ, ਇੱਕ ਤਾਂ ਬਿਮਾਰ ਆ, ਨਾ ਪਾਣੀ ਹੈ ਨਾ ਪੱਖਾ, ਉਹੀ ਮਰਨ ਵਾਲੇ ਹੋ ਗਏ ਉਰੇ ਆ ਕੇ ਤਾਂ।
ਕਹਿੰਦੇ ਸਰਕਾਰੀ ਹਸਪਤਾਲ ਪ੍ਰਾਈਵੇਟ ਤੋਂ ਵਧੀਆ ਹੋ ਗਿਆ।
ਵਧੀਆ ਕਿਹੜੇ ਹੋ ਗਏ, ਬਸ ਮਜਬੂਰੀ 'ਚ ਆਉਣਾ ਪੈਂਦਾ ਹੈ।
ਇੱਕ ਪਾਸੇ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਸੂਬੇ ਦੇ ਸਰਕਾਰੀ ਹਸਪਤਾਲ ਪ੍ਰਾਈਵੇਟ ਹਸਪਤਾਲਾਂ ਤੋਂ ਕਿਧਰੇ ਬਿਹਤਰ ਹੋ ਚੁੱਕੇ ਨੇ, ਪਰ ਬਦਇੰਤਜ਼ਾਮੀ, ਬਦਹਾਲੀ ਤੇ ਬਦ ਤੋਂ ਬਦਤਰ ਹਾਲਾਤ ਦੀਆਂ ਇਹ ਤਸਵੀਰਾਂ ਨਾਭਾ ਦੇ ਸਿਵਲ ਹਸਪਤਾਲ ਦੀਆਂ ਨੇ, ਜੋ ਕਿ ਸਰਕਾਰੀ ਹਸਪਤਾਲਾਂ ਦੀ ਜ਼ਮੀਨੀ ਹਕੀਕਤ ਬਿਆਨ ਕਰ ਰਹੀਆਂ ਨੇ। ਨਾਭਾ ਹਸਪਤਾਲ 'ਚ ਬਦਇੰਤਜ਼ਾਮੀ ਦਾ ਆਲਮ ਇਹ ਹੈ ਕਿ ਇਸ ਅੱਤ ਦੀ ਗਰਮੀ 'ਚ ਦਵਾਈਆਂ ਲੈਣ ਦੇ ਲਈ ਲਾਈਨਾਂ 'ਚ ਲੱਗੇ ਮਰੀਜ਼ਾਂ ਦੇ ਲਈ ਨਾ ਪੱਖੇ ਨੇ, ਨਾ ਪੀਣ ਵਾਲੇ ਪਾਣੀ ਦੀ ਕੋਈ ਸਹੂਲਤ। ਚੰਮ ਸਾੜ ਦੀ ਗਰਮੀ 'ਚ ਲਾਈਨਾਂ 'ਚ ਲੱਗੇ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ PTC News ਦੇ ਰਿਪੋਰਟਰ ਸੰਜੀਵ ਕੁਮਾਰ ਨੇ।
ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਪੰਜਾਬ ਦੇ ਹਸਪਤਾਲ ਸਰਕਾਰੀ, ਜਿਹੜੇ ਸਰਕਾਰੀ ਹਸਪਤਾਲ ਨੇ, ਪ੍ਰਾਈਵੇਟ ਹਸਪਤਾਲ ਤੋਂ ਬਿਹਤਰ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਰਹੇ ਨੇ ਤੇ ਪੰਜਾਬ ਦੇ ਲੋਕ ਬੜੇ ਖੁਸ਼ ਨੇ। ਇਸ ਵਾਰ ਤਸਵੀਰਾਂ ਦਿਖਾ ਦਾਂ ਇੱਕ ਵਾਰ, ਪਿੱਛੇ ਮੇਰੇ ਲਾਈਨ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਈ ਘੰਟਿਆਂ ਤੋਂ ਇੰਤਜ਼ਾਰ ਕਰ ਰਹੇ ਨੇ ਲੋਕ, ਕਿਉਂਕਿ ਇਹਨਾਂ ਨੇ ਇੱਥੇ ਦਵਾਈ ਖਰੀਦਣੀ ਹੈ। ਜਿੱਥੇ ਓਪੀਡੀ ਦੇ ਵਿੱਚ ਡਾਕਟਰਾਂ ਦੀ ਕਮੀ ਕਰਕੇ ਲੋਕਾਂ ਨੂੰ ਕਈ ਕਈ ਘੰਟੇ ਇੰਤਜ਼ਾਰ ਕਰਨਾ ਪੈਂਦਾ, ਉੱਥੇ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਲਾਈਨ ਦੇ ਵਿੱਚ ਲੋਕ ਇੰਤਜ਼ਾਰ ਕਰ ਰਹੇ ਨੇ। ਸਭ ਤੋਂ ਵੱਡੀ ਗੱਲ, ਹੈਰਾਨੀ ਦੀ ਗੱਲ ਇਹ ਹੈ ਵੀ ਨਾ ਤਾਂ ਉੱਪਰ ਕੋਈ ਪੱਖਾ, ਨਾ ਕੋਈ ਪਾਣੀ ਪਾਣੀ ਹੈ। ਪਾਣੀ ਦੀ ਟੂਟੀਆਂ ਤੁਹਾਨੂੰ ਦਿਖਾ ਦੇਵਾਂ ਇੱਕ ਵਾਰ, ਜਿੱਥੇ ਪਾਣੀ ਪੀਣਾ ਲੋਕਾਂ ਨੇ, ਹੱਥ ਧੋਣੇ ਨੇ। ਪਾਣੀ ਦੇਖ ਲਓ ਤੁਸੀਂ, ਪਾਣੀ ਦਾ ਇੰਤਜ਼ਾਮ ਕੀ ਕਰ ਰੱਖਿਆ ਇਹਨਾਂ ਨੇ। ਇੱਥੇ ਪੱਕੇ ਤੌਰ ਤੇ ਪਲੱਗ ਲਗਾ ਕੇ ਇਸ ਨੂੰ ਬੰਦ ਕਰ ਦਿੱਤਾ ਗਿਆ, ਬਿਲਕੁਲ ਪੂਰੀ ਤਰ੍ਹਾਂ ਬੰਦ ਆ। ਗਰਮੀ ਦਾ ਟਾਈਮ ਆ, ਟੈਂਪਰੇਚਰ ਪੰਤਾਲੀ ਡਿਗਰੀ ਹੈ। ਤੁਸੀਂ ਦੇਖ ਸਕਦੇ ਹੋ ਠੰਡਾ ਪਾਣੀ ਪੀਣ ਵਾਲਾ ਜ਼ਰੂਰ ਲਿਖਤਾ, ਲੇਕਿਨ ਇੱਥੇ ਟੂਟੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਨੇ। ਇਸ ਗਰਮੀ ਦੇ ਮੌਸਮ ਦੇ ਵਿੱਚ ਸਿਹਤ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਸਰਕਾਰੀ ਹਸਪਤਾਲ ਦੇ ਵਿੱਚ ਕੀਤੇ ਗਏ ਨੇ।
ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ, ਆਪਾਂ ਦੇਖ ਹੀ ਰਹੇ ਹਾਂ।
ਹੂੰ
ਬਾਕੀ ਉਹੀ ਅਸੀਂ ਗੱਲਬਾਤ ਕਰਦੇ ਸੀਗੇ, ਇੱਥੇ ਤਾਂ ਲਾਈਨ ਚੋਂ ਨਿਕਲ ਕੇ ਜੇ ਪਾਣੀ ਦੀ ਪਿਆਸ ਵੀ ਲੱਗੀ ਆ, ਕੋਈ ਪ੍ਰੋਬਲਮ ਵੀ ਆ, ਤਾਂ ਵੀ ਅਸੀਂ ਜਾ ਵੀ ਨਹੀਂ ਸਕਦੇ ਕਿ ਜਾਈਏ ਤਾਂ ਜਾਈਏ ਵੀ ਕਿੱਥੇ ਜੀ।
ਪੱਖਾ ਉੱਪਰ
ਹੈ ਨਹੀਂ ਜੀ ਪੱਖਾ, ਬਿਲਕੁਲ ਵੀ ਨਹੀਂ ਹੈਗਾ ਜੀ। ਹਵਾ ਨਾ ਪੱਖਾ ਨਾ ਪਾਣੀ, ਜਿਹੜੀ ਅੱਜ ਦੀਆਂ ਮੁੱਖ ਸਹੂਲਤਾਂ ਨੇ ਜੀ, ਜਿਹੜੀਆਂ ਹੋਣੀਆਂ ਬਹੁਤ ਜ਼ਰੂਰੀ ਨੇ।
ਨਾ ਪੱਖਾ ਨਾ ਪਾਣੀ, ਨਾਲੇ ਕਹਿੰਦੇ ਪ੍ਰਾਈਵੇਟ ਹਸਪਤਾਲ ਤੋਂ ਵਧੀਆ ਹੋ ਗਏ ਸਰਕਾਰੀ ਹਸਪਤਾਲ।
ਬਿਲਕੁਲ ਨਹੀਂ ਜੇ, ਗੱਲਾਂ ਬਾਤਾਂ 'ਚ ਜੀ, ਪ੍ਰੈਕਟੀਕਲੀ ਕੁਝ ਨਹੀਂ ਹੈ।
ਸਹੂਲਤਾਂ ਦਾ ਤਾਂ ਜੀ ਬਸ ਇੱਕ ਨਾਮ ਦੀਆਂ ਹੀ ਨੇ। ਆਹ ਦੇਖੋ, ਪਰਚੀ ਕਟਵਾ ਲਈ ਜੀ, ਕਹਿੰਦੇ ਵੀ ਡਾਕਟਰ ਸਾਹਿਬ ਬੈਠੇ ਨਹੀਂ ਹੈਗੇ, ਕੱਲ੍ਹ ਨੂੰ ਆਉਣਗੇ ਜੀ। ਹੁਣ ਪਹਿਲਾਂ ਪੱਚੀ ਰੁਪਈਏ ਤੀਹ ਰੁਪਈਏ ਭਰਾ ਕੇ ਫਿਰ ਪਰਚੀ ਕਟਵਾਈ।
ਹੁਣ ਕੱਲ੍ਹ ਨੂੰ ਨਹੀਂ, ਪ੍ਰਾਈਵੇਟ ਹਸਪਤਾਲਾਂ ਤਾਂ ਹੁੰਦਾ ਨਹੀਂ, ਪ੍ਰਾਈਵੇਟ ਤਾਂ
ਪ੍ਰਾਈਵੇਟ ਤਾਂ ਜੀ ਦੇਖੋ ਪੈਸਾ ਲਾਓ ਅਤੇ ਕੰਮ ਕਰਾਓ।
ਲੇਕਿਨ ਸਰਕਾਰ ਤਾਂ ਕਹਿੰਦੀ ਹੈ ਸਰਕਾਰੀ ਪ੍ਰਾਈਵੇਟ ਤੋਂ ਵਧੀਆ ਹੋ ਗਏ ਹੁਣ।
ਸਰਕਾਰ ਨਹੀਂ ਜੀ ਨਹੀਂ, ਨਾਮ ਦੇ ਨੇ ਬਸ। ਪਰ
ਨਾਮ ਦੇ ਨੇ। ਕਿੰਨੀ ਕੁ ਮੁਸ਼ਕਿਲ ਹੋ ਰਹੀ ਹੈ ਤੁਹਾਨੂੰ ਜੀ ਇੱਥੇ?
ਬਹੁਤ ਜ਼ਿਆਦਾ ਮੂੰਹ ਸੁੱਕਿਆ ਪਿਆ ਵੀਰੇ ਪਾਣੀ ਕੰਨੀ, ਇੱਕ ਤਾਂ ਬਿਮਾਰ ਆ, ਨਾ ਪਾਣੀ ਹੈ ਨਾ ਪੱਖਾ, ਉਹੀ ਮਰਨ ਵਾਲੇ ਹੋ ਗਏ ਉਰੇ ਆ ਕੇ ਤਾਂ।
ਹਾਂ, ਇੱਥੇ ਕਿੰਨਾ ਟਾਈਮ ਲੱਗ ਜਾਂਦਾ ਇੱਥੇ ਦਵਾਈ ਲੈਣ ਲੱਗੇ?
ਲੈ ਟਾਈਮ ਕਿ ਅੱਜ ਤਾਂ ਹਜੇ ਥੋੜਾ ਟਾਈਮ ਲੱਗਿਆ, ਅੱਧਾ ਘੰਟਾ ਹੀ ਲੱਗਿਆ, ਦੋ ਦੋ ਘੰਟੇ ਵੀ ਲੱਗੇ ਰਹਿ ਨੇ ਅਸੀਂ ਤਾਂ।
ਦੋ ਦੋ ਘੰਟੇ ਲੱਗ ਜਾਂਦੇ ਨੇ,
ਹੋਰ ਉੱਥੋਂ ਧੁੱਪ ਚੋਂ ਆਉਂਦੇ ਲੈਣਾ ਲੱਗੇ ਫਿਰ ਖੜਾਂਗੇ, ਆਪ ਦੁੱਖ ਨੂੰ ਖੜਦੇ ਆ।
ਧੁੱਪ 'ਚ ਖੜਨਾ ਪੈਂਦਾ ਫਿਰ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਰਕਾਰੀ ਹਸਪਤਾਲ ਨਾਭਾ ਦੀਆਂ ਨੇ, ਜਿੱਥੇ ਓਪੀਡੀ ਦੇ ਵਿੱਚ ਮਰੀਜ਼ਾਂ ਨੂੰ ਕਈ ਕਈ ਘੰਟੇ ਇੰਤਜ਼ਾਰ ਕਰਨਾ ਪੈਂਦਾ ਡਾਕਟਰ ਤੇ ਸਟਾਫ ਦੀ ਕਮੀ ਕਰਕੇ। ਉੱਥੇ ਅ, ਜਿਹੜੀ ਇੱਥੇ ਜਿਹੜੀ ਦਵਾਈ ਲੈਣ ਆ ਰਹੇ ਨੇ ਮਰੀਜ਼, ਉਹਨਾਂ ਨੂੰ ਵੀ ਕਾਫੀ ਇੰਤਜ਼ਾਰ ਕਰਨਾ ਪੈਂਦਾ।
ਮਰੀਜ਼ਾਂ ਨੂੰ ਦਰਪੇਸ਼ ਇਹਨਾਂ ਸਾਰੀਆਂ ਸਮੱਸਿਆਵਾਂ ਸੰਬੰਧੀ ਜਦ ਸੀਨੀਅਰ ਮੈਡੀਕਲ ਅਫਸਰ ਡਾਕਟਰ ਵਿਨੂ ਗੋਇਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦਵਾਈਆਂ ਵਾਲੇ ਕਾਊਂਟਰ ਦੇ ਸ਼ੈੱਡ ਹੇਠ ਪੱਖਾ ਲਗਵਾਇਆ ਸੀ, ਪਰ ਉਹ ਵਾਰ-ਵਾਰ ਚੋਰੀ ਹੋ ਜਾਂਦਾ ਹੈ। ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਪਰੇਸ਼ਾਨੀ ਨੂੰ ਹੱਲ ਕਰਨ ਦਾ ਵੀ ਉਹਨਾਂ ਭਰੋਸਾ ਦਿੱਤਾ। ਨਾਲ ਹੀ ਉਹਨਾਂ ਆਪਣੀ ਮਜਬੂਰੀ ਦੱਸੀ। ਉਹਨਾਂ ਕਿਹਾ ਕਿ ਸਮੇਂ-ਸਮੇਂ ਉਹਨਾਂ ਨੇ ਹਸਪਤਾਲ ਦੀਆਂ ਕਮੀਆਂ ਅਤੇ ਸਟਾਫ ਸੰਬੰਧੀ ਖਾਲੀ ਪਈਆਂ ਅਸਾਮੀਆਂ ਨੂੰ ਲੈ ਕੇ ਸਿਹਤ ਵਿਭਾਗ ਨੂੰ ਜਾਣੂ ਕਰਵਾਇਆ ਹੈ, ਪਰ ਅਜੇ ਤੱਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ।
ਸਾਡੇ ਕੋਲ ਇੱਥੇ ਜਿਹੜੇ ਹੈਗਾ ਮੇਨ ਹੁਣ ਜਿਹੜੇ ਸਾਡੇ ਸਾਈਕੈਟ੍ਰਿਸਟ ਦੇ ਡਾਕਟਰ ਸਾਹਿਬ ਸੀਗੇ, ਉਹ ਟ੍ਰਾਂਸਫਰ ਹੋ ਕੇ ਚਲੇ ਗਏ ਤੇ ਇੱਕ ਗਾਇਨੀਕੋਲੋਜਿਸਟ ਹੈ, ਉਹ ਇੱਕ ਮੈਟਰਨਿਟੀ ਲੀਵ ਤੇ ਹੈ ਤੇ ਇੱਕ ਹੈਗੇ ਆ ਡਿਊਟੀ ਤੇ।
ਹੂੰ।
ਤੇ ਜੇ ਹੋਰ ਗਾਇਨੀਕੋਲੋਜਿਸਟ ਆ ਜਾਣ ਤਾਂ ਸਾਨੂੰ ਜ਼ਿਆਦਾ ਫਾਇਦਾ।
ਮੈਂ ਮੈਡੀਸਿਨ ਦੇ ਵੀ ਡਾਕਟਰ ਘੱਟ ਨੇ ਇੱਕ।
ਮੈਡੀਸਨ ਦੇ ਵੀ ਡਾਕਟਰ ਸਾਹਿਬ ਇੱਕ ਹੀ ਹੈ ਸਾਡੇ ਕੋਲੇ ਤੇ ਹਸਪੀਟਲ ਸਾਡੀ ਜਿਹੜੀ ਹੈਗੀ ਓਪੀਡੀ ਬਹੁਤ ਜ਼ਿਆਦਾ ਹੈ, ਹਜ਼ਾਰ ਦੀ ਓਪੀਡੀ ਹੁੰਦੀ ਹੈ ਤੇ ਜੇ ਮੈਡੀਸਨ ਦੇ ਹੋਰ ਡਾਕਟਰ ਸਾਹਿਬ ਆ ਜਾਣ ਤਾਂ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ। ਸਾਡੇ ਜਿਹੜੇ ਮੈਡੀਸਨ ਦੇ ਉੱਥੇ ਹੈਗਾ ਸ਼ੈੱਡ ਪਾਇਆ ਹੋਇਆ, ਅਸੀਂ ਉੱਥੇ ਪੱਖੇ ਲਗਾਏ ਹੋਏ ਸੀ, ਪਰੰਤੂ ਉਹ ਚੋਰੀ ਹੋ ਗਏ ਹੈ। ਹੁਣ ਅਸੀਂ ਇਸ ਤਰ੍ਹਾਂ ਦਾ ਕਰ ਰਹੇ ਹਾਂ ਕਿ ਜਿਹੜਾ ਡੇਲੀ ਅਸੀਂ ਅੰਦਰੋਂ ਫਰਾਟਾ ਕੋਈ ਪੱਖਾ ਲਗਾਈਏ ਤੇ ਉਹ ਜੇ ਅਸੀਂ ਬਾਹਰ ਲਗਾਉਂਦੇ ਤਾਂ ਸਾਡੇ ਸ਼ਾਮ ਨੂੰ ਚੋਰੀ ਹੋ ਜਾਂਦਾ।
ਪਾਣੀ ਦਾ ਵੀ ਇੰਤਜ਼ਾਮ ਮੈਮ ਹੋ ਸਕਦਾ?
ਪਾਣੀ ਦਾ ਇੰਤਜ਼ਾਮ ਅਸੀਂ ਕਰਦੇ ਹਾਂ।
ਉਧਰ ਲੋਕਾਂ ਦੀਆਂ ਸਮੱਸਿਆਵਾਂ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਨੇ ਪੰਜਾਬ ਸਰਕਾਰ ਦੇ ਦਾਅਵਿਆਂ ਤੇ ਸਵਾਲ ਖੜੇ ਕਰਦਿਆਂ ਕਿਹਾ ਕਿ ਸਿਵਲ ਹਸਪਤਾਲ ਨਾਭਾ ਵਿਖੇ ਲੋਕ ਮੁੱਢਲੀ ਸਹੂਲਤਾਂ ਤੋਂ ਹੀ ਵਾਂਝੇ ਨੇ। ਉਹਨਾਂ ਕਿਹਾ ਕਿ ਹਸਪਤਾਲ ਦੇ ਇਹ ਹਾਲਾਤ ਸਰਕਾਰ ਦੀ ਕਥਨੀ ਤੇ ਕਰਨੀ ਦੇ ਵਿੱਚ ਫਰਕ ਨੂੰ ਸਾਫ਼ ਦਰਸਾਉਂਦੇ ਨੇ।
ਜਦੋਂ ਦੀ ਸਰਕਾਰ ਇਹ ਬਣੀ ਹੈ, ਸਾਢੇ ਤਿੰਨ ਸਾਲ ਇਹ ਸਰਕਾਰ ਬਣੀ ਨੂੰ ਹੋ ਗਏ, ਇਹਨਾਂ ਨੇ ਬੜਾ ਰੌਲਾ ਪਾਇਆ ਸੀਗਾ ਇਸ ਗੱਲ ਦੇ ਉੱਪਰ ਕਿ ਅਸੀਂ ਮੈਡੀਕਲ ਜਿਹੜਾ ਹੈਗਾ ਲੋਕਾਂ ਨੂੰ ਬੜਾ ਵਧੀਆ ਤਰੀਕੇ ਨਾਲ ਦੇਵਾਂਗੇ, ਤੇ ਇਸੇ ਤਰੀਕੇ ਨਾਲ ਇਹਨਾਂ ਨੇ ਐਜੂਕੇਸ਼ਨ ਤੇ ਗੱਲ ਕੀਤੀ ਸੀ, ਪਰ ਸਾਰੇ ਜਿਹੜੇ ਇਹਨਾਂ ਦੇ ਦਾਅਵੇ ਨੇ ਖੋਖਲੇ ਹੋਏ ਨੇ। ਮੈਂ ਹੁਣ ਇਸ ਇਸ ਸਮੇਂ ਐਮਰਜੈਂਸੀ ਦੇ ਸਾਹਮਣੇ ਖੜਾ, ਜਿੱਥੇ ਡਾਕਟਰ ਜਿਹੜੇ ਹੈਗੇ ਨੇ ਸਪੈਸ਼ਲਿਸਟ ਐਮਰਜੈਂਸੀ ਵਾਸਤੇ ਨਹੀਂ ਹੈਗੇ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਦੀਆਂ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਬਿਲਕੁਲ ਫੇਲ ਕੋਸ਼ਿਸ਼ਾਂ ਨੇ, ਕਿਉਂਕਿ ਜਿੱਥੇ ਤੀਹ ਡਾਕਟਰਾਂ ਦੀਆਂ ਪੋਸਟਾਂ ਹੋਣ ਤੇ ਜੇ ਉੱਥੇ ਪੰਦਰਾਂ ਡਾਕਟਰ ਹੋਣ, ਜਿਹੜੇ ਡਾਕਟਰ ਨੇ ਬਹੁਤ ਵਧੀਆ ਡਾਕਟਰ ਨੇ, ਸਾਡੇ ਚੰਗੇ ਜਿਹੜੇ ਡਾਕਟਰ ਨੇ ਉਹ ਵਧੀਆ ਡਾਕਟਰ ਨੇ, ਪਰ ਜਿਹਨਾਂ ਕੋਲ ਉਹਨਾਂ ਨੂੰ ਜਦੋਂ ਕਿਸੇ ਮਰੀਜ਼ ਨੂੰ ਚੈੱਕ ਕਰਨ ਵਾਸਤੇ ਡੇਢ ਸੌ ਬੰਦਾ, ਸੌ ਬੰਦਾ, ਇੱਕ ਡਾਕਟਰ ਕਿਸ ਤਰ੍ਹਾਂ ਉਹਨਾਂ ਨੂੰ ਚੈੱਕ ਕਰਕੇ ਕਿਸ ਤਰ੍ਹਾਂ ਉਹਨਾਂ ਦੀ ਦਵਾਈ ਤੇ ਕਿਸ ਤਰ੍ਹਾਂ ਉਹਨਾਂ ਨੂੰ ਡੀਲ ਕਰ ਸਕਦਾ। ਸੋ ਮੈਂ ਇਹ ਦੇਖਦਾ ਕਿ ਡਾਕਟਰ ਦੇ ਜਿਹੜੇ ਵਾਅਦੇ ਨੇ ਸਰਕਾਰ ਦੇ ਬਿਲਕੁਲ ਖੋਖਲੇ ਨੇ।
ਸੋ ਲੋੜ ਹੈ ਸਿਹਤ ਮੰਤਰੀ ਬਲਬੀਰ ਸਿੰਘ ਸਰਕਾਰੀ ਹਸਪਤਾਲਾਂ ਦੇ ਵਿੱਚ ਮੁਫਤ ਇਲਾਜ ਦੀ ਆਸ ਦੇ ਨਾਲ ਆਉਂਦੇ ਮਰੀਜ਼ਾਂ ਦੇ ਹਾਲਾਤਾਂ ਨੂੰ ਸਮਝਣ ਤੇ ਘੱਟੋ ਘੱਟ ਇਸ ਅੱਤ ਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਦੇਣ ਦੇ ਲਈ ਹਸਪਤਾਲਾਂ 'ਚ ਪੀਣ ਵਾਲੇ ਪਾਣੀ ਅਤੇ ਪੱਖਿਆਂ ਦੀ ਸਹੂਲਤ ਦਾ ਜ਼ਰੂਰ ਪ੍ਰਬੰਧ ਕਰਨ। PTC News ਦੇ ਲਈ ਨਾਭਾ ਤੋਂ ਸੰਜੀਵ ਕੁਮਾਰ ਦੀ ਰਿਪੋਰਟ।